ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਰਾਜਪੁਰਾ ਸ਼ਹਿਰ ਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿੱਥੇ ਪੁਲਿਸ ਮਿਹਨਤ ਕਰਕੇ, ਕਾਫੀ ਮੁਸ਼ੱਕਤ ਕਰਕੇ ਚੋਰਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹੋਈ ਹੈ, ਲੇਕਿਨ ਫਿਰ ਵੀ ਚੋਰ ਜਿਹੜੇ ਹੈ ਉਹ ਸਤਰਕ ਹੈ, ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੈ। ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਰਾਜਪੁਰਾ ਜਦ ਆਪਾਂ ਰਾਜਪੁਰੇ ਵੱਲ ਨੂੰ ਜਾਂਦੇ ਹਾਂ ਗਗਨ ਚੌਕ ਤੋਂ, ਜਦ ਇਹ ਓਵਰਬ੍ਰਿਜ ਚੜ੍ਹਦੇ ਹਾਂ ਤੇ ਇੱਥੇ ਬਿਲਕੁਲ ਕੋਨੇ ਤੇ ਅਨੰਦ ਕਰਿਆਨਾ ਸਟੋਰ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਤੁਹਾਨੂੰ ਦਿਖਾ ਰਿਹਾ ਅਨੰਦ ਕਰਿਆਨਾ ਸਟੋਰ ਜਿਹੜਾ ਹੈ ਇਹ ਬਣਿਆ ਹੋਇਆ। ਇੱਥੇ ਰਾਤੀ ਚੋਰਾਂ ਨੇ ਦਬਿਸ਼ ਕੀਤੀ ਹੈ ਤੇ ਕਾਫੀ ਕਰਿਆਨੇ ਦਾ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਚੁੱਕੇ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਿਅਸਤ ਰੋਡ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਸਤ ਰੋਡ ਤੇ ਜਿਹੜੀ ਹੈ ਇਹ ਚੋਰੀ ਹੋਈ ਹੈ। ਤੁਸੀਂ ਆਪਾਂ ਦੁਕਾਨ ਦੇ ਅੰਦਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਥੇ ਕਿੱਥੇ ਚੋਰ ਜਿਹੜੇ ਹੈ, ਚੋਰਾਂ ਨੇ ਦਬਿਸ਼ ਕੀਤੀ ਹੈ। ਦੇਖੋ ਕਿੰਨੀ ਵੱਡੀ ਦੁਕਾਨ ਹੈ ਇਹ ਕਰਿਆਨੇ ਦੀ, ਔਰ ਮੇਨ ਰੋਡ ਦੇ ਉੱਤੇ ਚੋਰੀ ਹੋਣਾ ਕਿੰਨੀ ਵੱਡੀ ਇੱਕ ਗੱਲ ਮੰਨੀ ਜਾ ਸਕਦੀ ਹੈ ਕਿ ਚੋਰਾਂ ਦੇ ਕਿੰਨੇ ਹੌਸਲੇ ਬੁਲੰਦ ਹੈ ਕਿ ਉਹਨਾਂ ਨੂੰ ਜਮਾ ਹੀ ਜਿਹੜਾ ਹੈਗਾ ਪੁਲਿਸ ਦਾ ਬਿਲਕੁਲ ਵੀ ਡਰ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਕੈਮਰਾਮੈਨ ਤੁਹਾਨੂੰ ਦਿਖਾ ਰਹੇ ਲਗਾਤਾਰ, ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ ਕਿ ਚੋਰ ਜਿਹੜੇ ਹੈ ਕਿੱਥੋਂ ਇਹ ਵੜੇ ਹੈ, ਕਿੱਥੋਂ ਇਹ ਆਏ ਹੈ। ਸੀਸੀਟੀਵੀ ਫੁਟੇਜ ਤੁਸੀਂ ਦੇਖ ਪਾ ਰਹੇ ਹੋ ਇਨਸਾਈਡ ਦੇ ਵਿੱਚ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਚੋਰ ਦੁਕਾਨ ਦੇ ਅੰਦਰ ਫਿਰ ਕੇ ਬੜੇ ਆਰਾਮ ਨਾਲ, ਕੋਈ ਡਰ ਨਹੀਂ ਹੈ ਉਸ ਨੂੰ, ਕੋਈ ਕੁਝ ਨਹੀਂ ਹੈ, ਤੇ ਬਿਨਾਂ ਡਰੇ ਜਿਹੜਾ ਹੈ ਚੋਰ ਦੁਕਾਨ ਦੇ ਅੰਦਰ ਫਿਰ ਕੇ ਚੋਰੀ ਨੂੰ ਅੰਜਾਮ ਦੇ ਰਹੇ ਹੈ। ਉਹਨਾਂ ਨੂੰ ਚੋਰਾਂ ਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਹੈ, ਲੇਕਿਨ ਉਹਨਾਂ ਨੂੰ ਪਤਾ ਹੈ ਕਿ ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਲੇਕਿਨ ਪੁਲਿਸ ਲਗਾਤਾਰ ਜਿਹੜੀ ਹੈ ਛਾਪੇਮਾਰੀ ਕਰਕੇ ਚੋਰਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹੋ ਰਹੀ ਹੈ, ਲੇਕਿਨ ਚੋਰਾਂ ਦੇ ਹੌਸਲੇ ਹੁਣ ਵੀ ਬੁਲੰਦ ਹੈ। ਇਹ ਅਨੰਦ ਕਰਿਆਨਾ ਸਟੋਰ ਦੇ ਜਿਹੜੇ ਮਾਲਕ ਹੈ, ਇਹਨਾਂ ਵੱਲੋਂ ਸਾਨੂੰ ਸਵੇਰੇ ਸਵੇਰੇ ਫੋਨ ਆਉਂਦਾ ਹੈ ਕਿ ਸਾਡੀ ਦੁਕਾਨ ਦੇ ਵਿੱਚ ਚੋਰੀ ਹੋ ਗਈ ਹੈ। ਦੇਖੋ ਨੁਕਸਾਨ ਹੋ ਚੁੱਕਿਆ ਹੈ। ਇੱਕ ਇਹੋ ਜਿਹੀ ਬਿਜ਼ੀ ਰੋਡ ਦੇ ਉੱਤੇ ਦੁਕਾਨ ਹੋਣਾ, ਬੰਦਾ ਆਰਾਮ ਨਾਲ ਸੌਂਦਾ ਕਰ ਕਿ ਉਰੇ ਕੁਝ ਵੀ ਨਹੀਂ ਹੋ ਸਕਦਾ, ਲੇਕਿਨ ਉਰੇ ਵੀ ਇਹੋ ਜਿਹੀ ਗੱਲ ਹੋ ਜਾਣੀ ਤਾਂ ਉਹ ਕੀ ਕਰਨਗੇ ਜਿਨ੍ਹਾਂ ਦੀ ਦੁਕਾਨਾਂ ਪਿੰਡਾਂ ਦੇ ਵਿੱਚ ਹੈ। ਸੋ ਕੀ ਕਹਿਣਾ ਚਾਹੁੰਦੇ ਹੋ ਜੀ, ਕਿੰਨੇ ਵਜੇ ਦੁਕਾਨ ਬੰਦ ਕਰਕੇ ਗਏ?
ਜੀ ਮੈਂ ਸਰ ਸਾਢੇ ਨੌ ਵਜੇ ਰਾਤ ਨੂੰ ਵਧਾ ਕੇ ਗਿਆ ਜੀ ਦੁਕਾਨ। ਸਵੇਰੇ ਮੈਂ ਨੌ ਪੰਤਾਲੀ ਤੇ ਆ ਕੇ ਸ਼ਟਰ ਚੱਕਿਆ, ਆ ਕੇ ਦੇਖਿਆ ਲੋਕ ਟੁੱਟੇ ਹੋਏ ਗੱਲੇ ਦੇ, ਸਾਰਾ ਸਮਾਨ ਉਲਝ ਪੁਲਝ ਹੋਇਆ ਪਿਆ। ਪੇਮੈਂਟ ਪਈ ਸੀ ਪੈਂਤੀ ਚਾਲੀ ਹਜ਼ਾਰ ਰੁਪਇਆ ਕੈਸ਼, ਉਹ ਲੈ ਗਏ ਹੈ। ਬਾਕੀ ਸਮ- ਰਾਸ਼ਨ ਦਾ ਸਮਾਨ, ਕੈਨੀਆਂ ਰਿਫਾਈਂਡ ਦੀਆਂ, ਤੇਲ ਦੀਆਂ, ਬਹੁਤ ਕੁਝ ਮਤਲਬ ਥੈਲੇ 'ਚ ਭਰ ਕੇ ਲੈ ਗਏ ਹੈ। ਦੋ ਬੰਦੇ ਆਏ ਸੀ, ਉੱਪਰੋਂ ਪਾੜ ਪਾੜਿਆ ਜੀ, ਪੌੜੀ ਮੇਰੀ ਲਾ ਕੇ ਉੱਪਰੋਂ ਵਾਪਸ ਗਏ ਹੈ ਜੀ।
ਠੀਕ ਹੈ,
ਮੈਂ ਤਾਂ ਇਹੀ ਕਹਿਣਾ ਸਰਕਾਰ ਨੂੰ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਕਿ ਜ਼ਿਆਦਾ ਤੋਂ ਜ਼ਿਆਦਾ ਕੰਮ ਵੱਧ ਰਿਹਾ ਇਸ ਰੋਡ ਤੇ, ਜ਼ਿਆਦਾਤਰ ਹੋ ਰਿਹਾ। ਪਰਸੋਂ ਵੀ ਦੋ ਚੋਰੀਆਂ ਮੋਬਾਈਲ ਦੀ ਹੋਈਆਂ ਜੀ, ਲੇਡੀਜ਼ ਦੀ ਦੋ ਮੋਬਾਈਲ ਖੋਹ ਕੇ ਲੈ ਗਏ।
ਠੀਕ ਹੈ ਜੀ।
ਇਸ
ਤੇ ਕਿੰਨਾ ਕੁ ਨੁਕਸਾਨ ਤੁਸੀਂ ਕਹਿ ਸਕਦੇ ਹੋ ਵੀ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਕੈਸ਼ ਦਾ ਜਿਹੜਾ ਹੈ ਜੀ ਉਹ ਪੈਂਤੀ ਕੁ ਹਜ਼ਾਰ ਰੁਪਏ ਪਿਆ ਸੀ ਜੀ। ਕੁਝ ਮੰਦਰ ਦੇ ਪੈਸੇ ਪਏ ਸੀ ਉਹ ਲੈ ਗਏ, ਕੁਝ ਡਰਾਈ ਫਰੂਟ ਦੇ ਡੱਬੇ ਪਏ ਸੀ ਉਹ ਲੈ ਗਏ, ਤੇਲ ਦੀ ਕੈਨੀਆਂ, ਰਿਫਾਈਂਡ ਦੇ, ਮਤਲਬ ਕਿ ਕਹਿਣ ਦਾ ਮਤਲਬ ਕਿ ਪੰਜਾਹ ਹਜ਼ਾਰ ਪਲੱਸ ਸਮਾਨ ਦਾ ਆਪਣਾ ਨੁਕਸਾਨ।
ਤੇ ਉੱਪਰੋਂ ਪਾੜ ਪਾਇਆ।
ਉੱਪਰੋਂ ਪਾੜ ਪਾਇਆ ਜੀ।
ਤੇ ਸੁੱਖੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਇਸ
ਦੇਖੋ, ਜਿਹੜੀ ਚੋਰੀ ਹੈ, ਮੈਂ ਤਾਂ ਬੜਾ ਹੈਰਾਨ ਹੋਇਆ ਵੀਡੀਓ ਦੇਖ ਕੇ ਜਦ ਸੋਨੂ ਜੀ ਨੇ ਮੈਨੂੰ ਬੁਲਾਇਆ, ਤੇ ਚੋਰ ਇਸ ਤਰ੍ਹਾਂ ਬੇਫਿਕਰੇ ਹੋ ਕੇ ਜਿਵੇਂ ਪਤਾ ਨਹੀਂ ਉਹ ਪਿਕਨਿਕ ਸਪੋਟ ਤੇ ਆਏ ਹੋਏ ਆ, ਐਨ ਦੁਕਾਨ ਦੇ ਅੰਦਰ ਘੁੰਮ ਰਹੇ ਆ, ਕੋਈ ਮੂੰਹ ਨਹੀਂ ਢਕਿਆ ਹੋਇਆ। ਹਾਲੇ ਕਿ ਚੋਰਾਂ ਨੂੰ ਸੀਸੀਟੀਵੀ ਵੀ ਪਤਾ ਲੱਗ ਰਿਹਾ ਸੀਗਾ ਹੈਗਾ। ਤੇ ਇੱਥੋਂ ਹੀ ਜਦ ਚੋਰਾਂ ਦੇ ਜਿਹੜਾ ਸਮਾਨ ਜ਼ਿਆਦਾ ਇਕੱਠਾ ਕਰ ਲਿਆ ਉਹਨਾਂ ਨੇ, ਚੱਕਣ ਦੇ ਵਿੱਚ ਅਸਮਰਥ ਹੋਏ, ਤੇ ਅੰਦਰੋਂ ਹੀ ਦੁਕਾਨ ਦੀ ਪੌੜੀ ਲੈ ਕੇ ਤੇ ਉਹ ਜਿੱਥੇ ਇੱਥੇ ਉਹ ਰਫੂ ਚੱਕਰ ਹੋ ਗਏ। ਤੇ ਬੜੀ ਹੈਰਾਨੀ ਵਾਲੀ ਗੱਲ ਹੈ, ਇਹ ਇਵੇਂ ਲੱਗਦਾ ਜਿਵੇਂ ਚੋਰਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਹੀ ਨਹੀਂ ਰਿਹਾ।
ਠੀਕ ਹੈ ਜੀ, ਸੋ ਕੀ ਮੰਗ ਕਰਦੇ ਹੋ ਜੀ ਸਰਕਾਰ?
ਦੇਖੋ, ਸਾਡੀ ਤਾਂ ਮੰਗ ਇਹੀ ਹੈ, ਜਾਂ ਤਾਂ ਦੇਖੋ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਆਪਣੀ ਗਸ਼ਤ ਹੈ ਜਿਹੜੀ ਉਹ ਜਿਹੜੀ ਗਸ਼ਤ ਨੂੰ ਬਿਲਕੁਲ ਦਰੁਸਤ ਰੱਖੇ, ਜਾਂ ਫਿਰ ਬੇਨਤੀ ਸਾਡੀ ਇਹ ਹੈ ਕਿ ਸਾਡੇ ਜਿਹੜੇ ਵਪਾਰੀ ਭਾਈ ਹੈ ਉਹਨਾਂ ਨੂੰ ਕੋਈ ਲਾਇਸੈਂਸ ਬਣਵਾ ਕੇ ਦੇ ਦੇ ਕਿ ਦਿਨੇ ਉਹ ਦੁਕਾਨਦਾਰੀਆਂ ਕਰਨ, ਰਾਤ ਨੂੰ ਉਹ ਜਿਹੜੇ ਆ ਆਪਣੀ ਦੁਕਾਨ ਦੀ ਰਾਖੀ ਕਰਕੇ ਪਹਿਰਾ ਦੇਵਣ, ਤਾਂ ਕਿ ਉਹ ਚੋਰਾਂ ਦਾ ਮੁਕਾਬਲਾ ਕਰ ਸਕਣ। ਨਹੀਂ ਤਾਂ ਇਵੇਂ ਤਾਂ ਦੇਖੋ ਦਾਲ ਰੋਟੀ ਖਾਣਾ ਬੜਾ ਔਖਾ ਹੋ ਜਾਏਗਾ। ਇੱਕ ਤਾਂ ਚੋਰ ਹੈ ਜਿਹੜੇ ਲੋਕਾਂ ਦੀਆਂ ਸਾਲਾਂ ਦੀਆਂ ਜਿਹੜੀ ਪੂਰੇ ਸਾਲ ਦੀ ਮਿਹਨਤ ਕਰਕੇ ਉਹ ਪੈਸੇ ਜੋੜਦੇ ਆ ਆਪਣਾ ਪਰਿਵਾਰ ਨੂੰ ਪਾਲਣ ਲਈ, ਉਹ ਚੋਰ ਆਉਂਦੇ ਆ ਇੱਕ ਝਟਕੇ 'ਚ ਉਹਨਾਂ ਦਾ ਪੂਰੇ ਸਾਲ ਦੀ ਮਿਹਨਤ ਹੈ ਜਿਹੜੀ ਲੈ ਕੇ ਲੁੱਟ ਖੋਹ ਕਰਕੇ ਲੰਘ ਜਾਂਦੇ ਨੇ, ਤੇ ਸਾਡੇ ਵਪਾਰੀ ਭਾਈ ਫਿਰ ਕੀ ਕਰਨ? ਤੇ ਕਹੀਂ ਨਾ ਕਹੀਂ ਅਸੀਂ ਇਹ ਦੇਖੋ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨ ਚਾਹਾਂਗੇ ਕਿ ਜਿਹੜੀ ਹੈ ਨਸ਼ੇ ਦੇ ਜਿਹੜੇ ਆਦੀ ਆ, ਤੇ ਕਹੀਂ ਨਾ ਕਹੀਂ ਇਹ ਸਾਰੀ ਕੜੀਆਂ ਉਸ ਦੇ ਨਾਲ ਮਿਲਦੀ ਚਲੀ ਜਾ ਰਹੀਆਂ ਨੇ। ਨਸ਼ੇ ਦੇ ਵਿੱਚ ਜਿਹੜੇ ਲਿਪਤ ਜਿਹੜੇ ਲੋਕ ਹੈ ਉਹ ਕਹੀਂ ਨਾ ਕਹੀਂ ਜਦ ਨਸ਼ੇ ਦੀ ਉਹਨਾਂ ਦੀ ਪੂਰਤੀ ਪੂਰੀ ਨਹੀਂ ਹੁੰਦੀ, ਇਸ ਤਰ੍ਹਾਂ ਹੀ ਦੁਕਾਨਾਂ ਦੀਆਂ ਚੋਰੀਆਂ ਕਰਦੇ ਨੇ। ਤੇ ਉਹ ਆਪਣੀ ਜਿਹੜਾ ਆ, ਤੁਸੀਂ ਇੱਕ ਬੜੀ ਹੈਰਾਨੀ ਵਾਲੀ ਚੀਜ਼ ਹੋਰ ਹੈ, ਪਹਿਲਾਂ ਜਿੰਨੀ ਵੀ ਅਸੀਂ ਚੋਰੀਆਂ ਦੇਖੀਆਂ ਸੀ, ਜਾਂ ਤੁਸੀਂ ਦੇਖੋ ਸੋਨੇ ਦੀ ਚੋਰੀ, ਫੋਨ ਦੀ ਚੋਰੀ ਜਾਂ ਪੈਸੇ ਦੀ ਚੋਰੀ ਹੁੰਦੀ ਸੀ, ਪਰ ਇਹ ਮੈਂ ਪਹਿਲੀ ਵਾਰ ਬੜਾ ਹੈਰਾਨ ਹੋਇਆ ਕਿ ਜਿਹੜੇ ਚੋਰ ਹੈ ਉਹ ਆਪਣੇ ਪਰਿਵਾਰ ਲਈ ਕਿੰਨੇ ਸਮਰਪਿਤ ਹੈ ਕਿ ਇੱਥੋਂ ਰਾਸ਼ਨ ਪਾਣੀ ਵੀ ਲੈ ਕੇ ਗਏ ਆ, ਕਿ ਕੱਲ੍ਹ ਨੂੰ ਅਗਰ ਅਸੀਂ ਚੋਰੀ ਦੇ ਵਿੱਚ ਫੜੇ ਜਾਂਦੇ ਆ, ਦੋ ਚਾਰ ਮਹੀਨੇ ਅੰਦਰ ਜਾਂਦੇ ਆ ਤੇ ਸਾਡਾ ਪਰਿਵਾਰ ਤੰਗ ਨਾ ਹੋਏ, ਉਹ ਰਾਸ਼ਨ ਵੀ ਜਿਹੜਾ ਇੱਥੋਂ ਚੱਕ ਕੇ ਲੈ ਕੇ ਗਏ ਆ।
ਠੀਕ ਹੈ, ਸੋ ਤੁਸੀਂ ਦੇਖ ਸਕਦੇ ਹੋ ਕਿ ਅ, ਰਾਸ਼ਨ ਤੱਕ ਚੋਰੀ ਹੋਣਾ ਸ਼ੁਰੂ ਹੋ ਗਿਆ ਸ਼ਹਿਰ ਰਾਜਪੁਰੇ ਦੇ ਵਿੱਚੋਂ, ਤੇ ਬੜੀ ਇੱਕ ਮੰਦਭਾਗੀ ਘਟਨਾ ਜਿਹੜੀ ਹੈਗੀ ਇਹ ਅ, ਰੋਡ ਦੇ ਉੱਤੇ ਹੀ ਜਿਹੜੀ ਕਹੀ ਜਾ ਰਹੀ ਹੈ ਹੋਈ ਹੈ, ਤੇ ਕਾਫੀ ਨੁਕਸਾਨ ਜਿਹੜਾ ਹੈ ਦੁਕਾਨਦਾਰ ਦਾ ਹੋ ਚੁੱਕਿਆ ਹੈ। ਤੇ ਤੁਹਾਨੂੰ ਅ, ਉੱਪਰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਚੋਰਾਂ ਨੇ ਪਾੜ ਪਾ ਕੇ ਇੰਨੀ ਉਚਾਈ ਤੋਂ ਕਿਸ ਤਰ੍ਹਾਂ ਉਹ ਦੁਕਾਨ ਦੇ ਅੰਦਰ ਆਉਂਦੇ ਆ ਤੇ ਕਿਸ ਤਰ੍ਹਾਂ ਪੌੜੀ ਲਾ ਕੇ ਉਹ ਵਾਪਸ ਚਲੇ। ਮੈਂ ਆਓ ਮੇਰੇ ਤੁਹਾਨੂੰ, ਸੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਅਨੰਦ ਕਰਿਆਨਾ ਸਟੋਰ ਤੇ ਚੋਰੀ ਜਿਹੜੀ ਹੋਈ ਹੈ। ਦੇਖੋ ਤੁਸੀਂ, ਇਹ ਦਿਖਾ ਰਹੇ ਹਾਂ ਜਿਹੜੇ ਮਾਲਕ ਹੈ ਇਹ ਇੱਥੋਂ ਦੇਖੋ ਤੁਸੀਂ ਚੋਰ ਕਿਸ ਤਰ੍ਹਾਂ ਇਹਦੇ ਵਿੱਚੋਂ ਨਿਕਲ ਕੇ, ਅਹ, ਕਿੰਨੀ ਜੀ ਜਗ੍ਹਾ ਹੈ ਉਸ ਵਿੱਚੋਂ ਨਿਕਲ ਕੇ ਉਸ ਸਰੀਏ ਦੇ ਉੱਪਰ ਰੈਕ ਦੇ ਉੱਪਰ ਚੜ੍ਹ ਕੇ ਇਸ ਉਰੇ ਆਉਂਦੇ ਤੇ ਇਸ ਪੌੜੀ ਦੇ ਥਰੂ ਫਿਰ ਵਾਪਸ ਉਹ ਚਲੇ ਜਾਂਦੇ ਆ। ਦੇਖ ਸਕਦੇ ਹੋ ਕਿ ਕਿੰਨੀ ਮੰਦਭਾਗੀ ਘਟਨਾ ਜਿਹੜੀ ਹੈ ਇਸ ਦੁਕਾਨ ਦੇ ਵਿੱਚ ਦੇਖਣ ਨੂੰ ਮਿਲੀ ਹੈ ਕਿ ਕਿਸ ਤਰ੍ਹਾਂ ਆਧੁਨਿਕ ਤਰੀਕੇ ਦੇ ਨਾਲ ਚੋਰ ਅ, ਅੰਦਰ ਆਉਂਦੇ ਹੈ ਤੇ ਚੋਰੀ ਕਰਕੇ ਵੱਡਾ ਨੁਕਸਾਨ ਕਰਕੇ ਕਿਸੇ ਦਾ ਵੀ ਬੜੇ ਆਰਾਮ ਦੇ ਨਾਲ ਚਲੇ ਜਾਂਦੇ ਹੈ।
ਸੋ ਤੁਹਾਨੂੰ ਥੱਲੇ ਦਿਖਾਉਂਦੇ ਹਾਂ ਹੋਰ ਕਿਹੜਾ ਨੁਕਸਾਨ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸੀ ਰਸਤੇ ਤੋਂ ਜਿਹੜਾ ਹੈ ਉਹ ਚੋਰ ਇਸ ਦੁਕਾਨ ਦੇ ਅੰਦਰ ਐਂਟਰ ਹੁੰਦੇ ਆ ਤੇ ਕਾਫੀ ਅ, ਕਰਿਆਨੇ ਦਾ ਸਮਾਨ ਤੇ ਕੈਸ਼ ਲੈ ਕੇ ਦੁਕਾਨ ਦਾ ਉਹ ਚਲੇ ਜਾਂਦੇ ਆ। ਜੋ ਗੱਲ ਹੈ ਵੀ ਦੁਕਾਨਦਾਰ ਦੀ ਅੱਜ ਇੰਨਾ ਵੱਡਾ ਨੁਕਸਾਨ ਹੋ ਗਿਆ, ਉਹ ਕੌਣ ਭਰੇਗਾ? ਲਗਾਤਾਰ ਚੋਰੀ ਦੀ ਵਾਰਦਾਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਲੇਕਿਨ ਪੁਲਿਸ ਵੀ ਹੈ ਕਿਤੇ ਨਾ ਕਿਤੇ ਚੋਰਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੀ ਹੈ, ਲੇਕਿਨ ਫੇਰ ਵੀ ਚੋਰਾਂ ਦੇ ਮਨ ਦੇ ਵਿੱਚ ਪੁਲਿਸ ਦਾ ਕੋਈ ਡਰ ਨਜ਼ਰ ਨਹੀਂ ਆ ਰਿਹਾ। ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ, ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹ ਚੋਰਾਂ ਤੇ ਨੱਥ ਪਾਈ ਜਾ ਸਕੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।